ਅੱਜ Patiala ਵਿਖੇ ਬਿਜਲੀ ਬੋਰਡ ਦੇ ਮੁੱਖ ਦਫ਼ਤਰ ਦੇ ਬਾਹਰ ਬਿਜਲੀ ਬੋਰਡ ਦੇ ਠੇਕਾ ਕਰਮਚਾਰੀਆਂ ਵੱਲੋਂ ਆਪਣੇ ਪਰਿਵਾਰਾਂ ਸਣੇ ਮਿਲ ਕੇ ਤਪਦੀ ਧੁੱਪ ਵਿੱਚ ਪ੍ਰਦਰਸ਼ਨ ਕੀਤਾ। ਇਸ ਪ੍ਰਦਰਸ਼ਨ ਦੇ ਵਿੱਚ ਪੂਰੇ Punjab ਭਰ ਤੋਂ ਠੇਕਾ ਕਰਮਚਾਰੀ ਆਏ, ਜਿਸ ਵਿੱਚ ਥਰਮਲ ਦੇ ਠੇਕਾ ਮੁਲਾਜ਼ਮ, ਸੀ ਐਚ ਬੀ ਠੇਕਾ ਮੁਲਾਜ਼ਮ, ਪੈਸਕੋ ਕਾਮੇ, ਲਹਿਰਾ ਤੇ ਰੋਪੜ ਦੇ ਠੇਕਾ ਕਾਮੇ ਸ਼ਾਮਲ ਹੋਏ ਹਨ, ਜਿਹੜੇ ਕਿ ਆਪਣੇ ਪਰਿਵਾਰਾਂ ਅਤੇ ਬੱਚਿਆਂ ਨੂੰ ਨਾਲ ਲੈ ਕੇ ਪ੍ਰਦਰਸ਼ਨ ਕਰਦੇ ਨਜ਼ਰ ਆਏ। ਠੇਕਾ ਕਰਮਚਾਰੀਆਂ ਵੱਲੋਂ ਮੁੱਖ ਮੰਗ ਆਪਣੀ ਮੀਡੀਆ ਸਾਹਮਣੇ ਰੱਖੀ ਗਈ। ਉਹਨਾਂ ਦਾ ਕਹਿਣਾ ਹੈ ਕਿ ਸਾਡੀ ਲੰਬੇ ਸਮੇਂ ਤੋਂ ਮੰਗ ਚੱਲਦੀ ਆ ਰਹੀ ਹੈ ਕਿ ਜਿਹੜੇ ਠੇਕਾ ਤੇ ਆਊਟਸੋਰਸ ਮੁਲਾਜ਼ਮ ਨੇ, ਉਹਨਾਂ ਨੂੰ Regular ਅਤੇ ਪੱਕਾ ਕੀਤਾ ਜਾਵੇ ਅਤੇ ਉਹਨਾਂ ਦੀਆਂ ਤਨਖਾਹਾਂ ਆਪਣੇ ਪਰਿਵਾਰ ਚਲਾਉਣ ਜੋਗੀਆਂ ਹੋ ਜਾਣ। ਉਹਨਾਂ ਦਾ ਕਹਿਣਾ ਹੈ ਕਿ ਇੱਕੀ ਵਾਰ Punjab ਦੇ ਮੁੱਖ ਮੰਤਰੀ ਨੇ ਸਾਨੂੰ Meeting ਦਾ ਸਮਾਂ ਦਿੱਤਾ ਸੀ, ਲੇਕਿਨ Meeting ਨਹੀਂ ਕੀਤੀ ਗਈ।
ਅੱਜ ਥਰਮਲ ਦੇ ਠੇਕਾ ਮੁਲਾਜ਼ਮ, ਸੀ ਐਚ ਬੀ ਠੇਕਾ ਮੁਲਾਜ਼ਮ, ਪੈਸਕੋ ਕਾਮੇ, ਲਹਿਰਾ ਤੇ ਰੋਪੜ ਦੇ ਥਰਮਲ ਠੇਕਾ ਮੁਲਾਜ਼ਮਾਂ ਵੱਲੋਂ ਸੂਬਾ ਪੱਧਰੀ ਰੋਸ ਧਰਨਾ Patiala ਹੈੱਡ ਆਫਿਸ ਵਿਖੇ ਦਿੱਤਾ ਜਾ ਰਿਹਾ। ਸਾਡੀ ਮੇਨ ਮੰਗ ਲੰਮੇ ਸਮੇਂ ਤੋਂ ਲਟਕਦੀ ਆ ਰਹੀ ਹੈ ਵੀ ਜਿੰਨੇ ਵੀ ਆਊਟਸੋਰਸਿੰਗ ਤੇ ਕੰਮ ਕਰਦੇ ਕੱਚੇ ਮੁਲਾਜ਼ਮ ਆ, ਉਹਨਾਂ ਨੂੰ ਡਿਪਾਰਟਮੈਂਟ ਦੇ ਵਿੱਚ ਲੈ ਕੇ Regular ਕੀਤਾ ਜਾਵੇ। ਇਸ ਘੱਟੋ ਘੱਟ ਗੁਜ਼ਾਰੇਯੋਗ ਜਿਹੜੀ ਤਨਖਾਹ ਏ ਉਹ ਨਿਸ਼ਚਿਤ ਕੀਤੀ ਜਾਵੇ। ਲਗਾਤਾਰ ਬਿਜਲੀ ਦੇ ਅਦਾਰੇ ਦੇ ਅੰਦਰ ਕੰਮ ਕਰਦੇ ਕੱਚੇ ਕਾਮੇ ਆ, ਜੋ ਠੇਕਾ ਆਧਾਰਿਤ ਮੁਲਾਜ਼ਮ ਆ, ਉਹਨਾਂ ਨਾਲ ਲਗਾਤਾਰ ਘਾਤਕ ਤੇ ਗੈਰ ਘਾਤਕ ਜਿਹੜੇ ਹਾਦਸੇ ਆ ਉਹ ਵਾਪਰ ਰਹੇ ਆ। ਅੱਜ ਇੱਕ ਲੁਧਿਆਣੇ ਦੇ ਵਿੱਚ ਸਾਡੇ ਸਾਥੀ ਦੀ ਕਰੰਟ ਲਾ ਕੇ ਡੈਥ ਹੋ ਗਈ। ਪਿਛਲੇ ਦਿਨਾਂ ਤੋਂ ਕਈ ਦਿਨਾਂ ਤੋਂ ਉਹ ਤੜਫ ਰਿਹਾ ਸੀ, ਪਰ ਅੱਜ ਉਹ ਡੈੱਡ ਡਿਕਲੇਅਰ ਜਿਹੜਾ ਉਹ ਕਰ ਦਿੱਤਾ। ਇਸੇ ਤਰ੍ਹਾਂ ਲਗਾਤਾਰ ਹਾਦਸੇ ਜਿਹੜੇ ਉਹ ਸਾਡੇ ਨਾਲ ਵਾਪਰ ਰਹੇ ਆ ਤੇ ਅੱਜ ਅਸੀਂ ਸਰਕਾਰ ਨੂੰ ਮੈਨੇਜਮੈਂਟ ਦੇ ਖਿਲਾਫ ਇਹ ਰੋਸ ਧਰਨਾ ਦੇ ਰਹੇ ਹਾਂ ਵੀ ਜਦੋਂ ਤੱਕ ਤੁਸੀਂ ਆਊਟਸੋਰਸਿੰਗ ਕਾਮਿਆਂ ਨੂੰ ਪੱਕੇ ਨਹੀਂ ਕਰਦੇ, ਉਦੋਂ ਤੱਕ ਜੇ ਜਿਹੜਾ ਸੰਘਰਸ਼ ਆ ਲਗਾਤਾਰ ਜਾਰੀ ਰੱਖਿਆ ਜਾਊਗਾ, ਕਿਉਂਕਿ ਲਗਾਤਾਰ Punjab ਦੇ ਮੁੱਖ ਮੰਤਰੀ ਸਾਹਿਬ, ਇੱਥੋਂ ਦੇ ਅਧਿਕਾਰੀ, ਸਾਡਾ ਬਿਜਲੀ ਮੰਤਰੀ, ਹੋਰ ਸਾਡੇ ਪ੍ਰਬੰਧਕ ਜਿਹੜੇ ਅਧਿਕਾਰੀ ਨੇ, ਉਹ ਲਗਾਤਾਰ ਮੀਟਿੰਗਾਂ ਕਰਦੇ ਆ, ਪਰ ਮੀਟਿੰਗਾਂ ਦੇ ਵਿੱਚ ਹੱਲ ਨਹੀਂ ਕਰਦੇ। ਦੂਜਾ, ਮੁੱਖ ਮੰਤਰੀ ਸਾਹਿਬ ਇੱਕੀ ਵਾਰ ਲਿਖਤੀ ਮੀਟਿੰਗਾਂ ਦੇ ਕੇ ਮੁੱਕਰ ਗਏ ਆ। ਇਸ ਦੇ ਰੋਸ ਵਜੋਂ ਅੱਜ ਜਿਹੜਾ ਅਸੀਂ ਰੋਸ ਧਰਨਾ ਇੱਥੇ Patiala ਹੈੱਡ ਆਫਿਸ ਵਿਖੇ ਦੇ ਰਹੇ ਆ। ਤੇ ਦੂਜਾ, ਸਰਕਾਰ ਨਿੱਜੀਕਰਨ ਦਾ ਜਿਹੜਾ ਕੁਹਾੜਾ ਹੈ ਉਹ ਲਗਾਤਾਰ ਤੇਜ਼ ਕਰ ਰਹੀ ਆ, ਕੋਆਪਰੇਟ ਘਰਾਣਿਆਂ ਨੂੰ ਸਾਰਾ ਕੁਝ ਵੇਚਿਆ ਜਾ ਰਿਹਾ। ਇਸ ਦੇ ਖਿਲਾਫ ਅੱਜ ਅਸੀਂ ਜਿਹੜਾ ਰੋਸ ਪ੍ਰਦਰਸ਼ਨ ਇੱਥੇ ਕਰ ਰਹੇ ਹਾਂ।
ਧਰਨਾ Patiala ਸਟੇਟ ਦੇ ਜਾਂ ਜ਼ਿਲ੍ਹਾ ਪੱਧਰ ਦੇ ਤੇ?
ਨਹੀਂ, ਇਹ ਪੂਰੇ Punjab ਦੇ ਵਿੱਚ ਵੱਖ-ਵੱਖ ਜਿਵੇਂ ਹਾਈਡਲ ਪ੍ਰੋਜੈਕਟਾਂ ਦੇ ਵਿੱਚੋਂ ਸਟੋਰ ਕੀਪਰਾਂ ਰਾਹੀਂ ਸੀ ਐਚ ਬੀ ਤੇ ਡਬਲਿਊ ਠੇਕਾ ਮੁਲਾਜ਼ਮ, ਥਰਮਲਾਂ ਦੇ ਕਾਮੇ, ਵੱਖ-ਵੱਖ ਠੇਕਾ ਕਾਮੇ ਜਿਹੜੇ ਭਰਤੀ ਕੀਤੇ ਹੋਏ ਆ, ਉਹਨਾਂ ਵੱਲੋਂ ਇਹ ਰੋਸ ਧਰਨਾ ਜਿਹੜਾ ਸਰਕਾਰ ਦੇ ਖਿਲਾਫ ਦਿੱਤਾ ਜਾ ਰਿਹਾ।
ਪ੍ਰਸ਼ਾਸਨ ਨਾਲ ਕੋਈ Meeting ਤੁਹਾਡੀ ਤੈਅ ਹੋਈ ਸੀ?
ਕੋਈ ਗੱਲਬਾਤ ਨਹੀਂ ਹੋਈ ਪ੍ਰਸ਼ਾਸਨ ਨਾਲ। ਉਦੋਂ ਪ੍ਰਬੰਧਕੀ ਡਾਇਰੈਕਟਰ ਵੱਲੋਂ ਸੱਦਿਆ ਗਿਆ ਸੀ, ਉਹਨਾਂ ਨੇ ਅਸੀਂ ਕਿਹਾ ਸੀ ਵੀ ਜੇ ਤੁਸੀਂ ਹਾਂ ਪੱਖੀ ਹੁੰਗਾਰਾ ਭਰਦੇ ਹੋ ਤਾਂ ਫਿਰ ਤੁਸੀਂ ਸਾਡੇ ਨਾਲ ਲਿਖ ਕੇ ਐਗਰੀਮੈਂਟ ਕਰੋ। ਉਸ ਗੱਲ ਤੋਂ ਮੈਨੇਜਮੈਂਟ ਵੀ ਭੱਜਦੀ ਹੈ ਤੇ ਸਰਕਾਰ ਵੀ ਭੱਜਦੀ ਹੈ।
ਅੱਜ ਦਾ ਧਰਨਾ ਜਿਹੜਾ ਤੁਹਾਡਾ ਜਾਰੀ ਰਹੂਗਾ ਕਦੋਂ ਤੱਕ?
ਲਗਾਤਾਰ ਸਰਕਾਰ ਦੇ ਹੱਥ ਹੈ ਜੀ, ਸਰਕਾਰ ਕੀ ਕਰਦੀ ਹੈ ਤੇ ਮੈਨੇਜਮੈਂਟ ਕੀ ਕਰਦੀ ਆ।
ਤੁਸੀਂ ਦੇਖਿਆ ਕਿ ਦੋ ਦਿਨ ਤੋਂ ਲਗਾਤਾਰ ਕੰਮ ਜਾਮ ਆ, ਅੱਜ ਵੀ ਪੂਰੇ Punjab ਦੇ ਅੰਦਰ ਕੰਮ ਜਾਮ ਕਰਕੇ ਆਏ ਹੋਏ ਆ। ਇਹ ਸਰਕਾਰ ਤੇ ਮੈਨੇਜਮੈਂਟ ਦੇ ਹੱਕ ਮਤਲਬ ਹੱਥ ਦੇ ਵਿੱਚ ਆ। ਦੂਜਾ ਇਹ ਕਿ ਉਹ ਲੋਕ ਪੱਖੀ, ਜੇ ਸੱਚਮੁੱਚ ਲੋਕ ਪੱਖੀ ਆ ਤਾਂ ਅੱਜ ਫਿਰ ਉਹਨਾਂ ਨੂੰ ਲੋਕਾਂ ਦਾ ਫਿਕਰ ਹੋਣਾ ਚਾਹੀਦਾ ਵੀ ਜਿਹੜੇ ਲੋਕਾਂ ਦੀ ਲਾਈਨਾਂ ਬੰਦ ਪਈਆਂ, ਕੰਮ ਬੰਦ ਪਿਆ, ਇਹ ਅਸੀਂ ਨਹੀਂ ਕੀਤਾ ਹੋਇਆ, ਇਹ ਸਰਕਾਰ ਨੇ ਜਾਣ ਬੁੱਝ ਕੇ ਕਰਾਇਆ ਹੋਇਆ। ਅਸੀਂ ਤਾਂ ਕੰਮ ਕਰਦੇ ਆ, ਅਸੀਂ ਤਾਂ ਬਿਜਲੀ ਦਾ ਕਰੰਟ ਲਾ ਕੇ ਮਰਦੇ ਆ, ਅਸੀਂ ਤਾਂ ਨਿਗੂਣੀਆਂ ਤਨਖਾਹ 'ਤੇ ਕੰਮ ਕਰਦੇ ਆ। ਸਾਡੀ ਮੰਗ ਹੈ ਕਿ ਘੱਟੋ ਘੱਟ ਗੁਜ਼ਾਰੇਯੋਗ ਤਨਖਾਹ ਦੀ ਅਸੀਂ ਮੰਗ ਕਰਦੇ ਆ ਤੇ ਅਸੀਂ ਸਰਕਾਰ ਤੋਂ ਇਸ ਗੱਲ ਦੀ ਮੰਗ ਕਰਦੇ ਵੀ ਜਿੰਨੇ ਵੀ ਆਊਟਸੋਰਸਿੰਗ ਮੁਲਾਜ਼ਮ ਆ ਉਹਨਾਂ ਨੂੰ ਸਿੱਧਾ ਡਿਪਾਰਟਮੈਂਟ 'ਚ ਲੈ ਕੇ Regular ਕਰੇ ਸਰਕਾਰ।
ਅਗਲਾ ਕਦਮ ਕੀ ਰਹੂਗਾ ਜੀ ਤੁਹਾਡਾ?
ਸਰਕਾਰ ਦੇ ਹੱਥ ਆ ਜੀ, ਸਰਕਾਰ ਨੇ ਫੈਸਲਾ ਕਰਾਉਣਾ, ਜਿੱਦਾਂ ਵੀ ਫੈਸਲਾ ਸਰਕਾਰ ਕਰੂਗੀ ਉੱਦਾਂ ਦਾ ਅਸੀਂ ਫੈਸਲਾ ਕਰਾਂਗੇ। ਇਹ ਸਰਕਾਰ ਦੇ ਹੱਥ ਵੀ ਸਰਕਾਰ ਨੇ ਕਿੱਦਾਂ ਦਾ ਕੀ ਕੁਝ ਕਰਨਾ, ਅਸੀਂ ਤਿੱਖਾ ਲਵਾਂ।
Punjab ਸਰਕਾਰ ਤਾਂ ਕਹਿੰਦੀ ਦੋ ਢਾਈ ਸਾਲ ਸਾਡੇ ਵਧੀਆ ਕੰਮ ਕਰ ਦਿੱਤੇ।
ਸਰਕਾਰ ਤਾਂ ਬਹੁਤ ਕੁਝ ਕਹਿੰਦੀ ਆ, ਸਰਕਾਰ ਤਾਂ Bhagwant Mann ਤਾਂ ਇਹ ਵੀ ਕਹਿ ਰਿਹਾ ਵੀ ਅਸੀਂ ਇੰਨੇ ਮੁਲਾਜ਼ਮ ਨੂੰ ਰੁਜ਼ਗਾਰ ਦੇ ਦਿੱਤਾ, ਦਿਖਾ ਦਿਓ ਬਿਜਲੀ ਬੋਰਡ ਦਾ ਅਦਾਰਾ ਸਾਰਾ ਖਾਲੀ ਪਿਆ। ਆਊਟਸੋਰਸਿੰਗ ਵਾਲਿਆਂ ਨੂੰ ਕੱਢਣ ਦੀ ਨੀਤੀ ਲਗਾ ਲਗਾਤਾਰ ਲਾਗੂ ਕੀਤੀ ਜਾ ਰਹੀ ਆ। ਕਿਹੜੇ ਮਤਲਬ ਮੁਲਾਜ਼ਮ ਪੱਕੇ ਕੀਤੇ ਆ? ਸਾਨੂੰ ਨਿਗੁਣੀਆਂ ਤਨਖਾਹ 'ਤੇ ਭਰਤੀ ਕਰ ਕਰਿਆ ਹੋਇਆ, ਅਸੀਂ ਆਪਣੇ ਘਰਾਂ ਦਾ ਗੁਜ਼ਾਰਾ ਬੜੀ ਮੁਸ਼ਕਲ ਨਾਲ ਚਲਾਉਂਦੇ ਆ। ਕਿਸੇ ਨੂੰ ਮਤਲਬ ਕੋਈ ਉਹ ਨਹੀਂ ਹੈ। ਸਾਰਾ ਜਿਹੜਾ Bhagwant Mann ਦਾ ਇਹ ਇੱਕ ਇੱਕ ਕਹਿ ਦਿੰਦੇ ਗੱਪ ਲਾ ਲਓ ਵੀ ਇਹ ਗੱਪਾਂ ਨਾਲ ਮਸਲਾ ਹੱਲ ਨਹੀਂ ਹੋਣਾ। ਗੱਲ ਬੈਠ ਕੇ ਟੇਬਲ ਟੋਕ 'ਤੇ ਜਿਹੜੀ ਮਸਲੇ ਦਾ ਹੱਲ, ਲਿਖਤੀ ਮੀਟਿੰਗਾਂ ਦੇ ਕੇ ਮੁੱਕਰ ਰਹੇ ਹੋ ਤੁਸੀਂ। ਇੱਕੀ ਵਾਰ ਲਿਖਤੀ ਮੀਟਿੰਗਾਂ Punjab ਦਾ ਮੁੱਖ ਮੰਤਰੀ ਮੁੱਕਰ ਗਿਆ, ਕੀ ਕਿਹੜੀ ਗੱਲ 'ਤੇ ਯਕੀਨ ਕਰ ਲਈਏ? ਇਹ ਤਾਂ ਮਤਲਬ ਉਹਨਾਂ ਦਾ ਸ਼ੋਸ਼ਾ ਹੈ, ਉਹਨਾਂ ਦੇ ਸ਼ੋਸ਼ੇ 'ਚ ਨਹੀਂ ਆਉਂਦੇ ਜਦੋਂ ਤੱਕ ਸਾਨੂੰ Regular ਨਹੀਂ ਕਰਦੇ। ਸਾਨੂੰ ਪਤਾ ਨਾ ਸਾਡੇ ਨਾਲ ਸਰਕਾਰ ਨੇ ਕੀਤਾ ਕੀ ਆ ਹੁਣ ਤੱਕ, ਸਾਡੇ ਨਾਲ ਕੀਤਾ ਹੀ ਕੁਝ ਨਹੀਂ, ਫਿਰ ਕਿਵੇਂ ਮੰਨ ਲਈਏ? ਆ ਬੈਠੇ ਨੇ ਸਾਰੇ ਥਰਮਲ ਵਾਲੇ ਆ, ਪੈਸਕੋ ਵਾਲੇ ਆ, ਸਾਰੇ ਅੱਜ ਬੈਠੇ ਆ, ਦਿਖਾ ਦਿਓ ਇੱਕ ਵੀ ਠੇਕੇ ਵਾਲੇ ਨੂੰ, ਕਿਸੇ ਨੂੰ ਆਊਟਸੋਰਸਿੰਗ ਵਾਲੇ ਨੂੰ ਪੱਕਾ ਕੀਤਾ ਹੋਵੇ। ਨਹੀਂ, ਜਦੋਂ ਤੱਕ Regular ਕਰਦੇ ਉਦੋਂ ਤੱਕ ਸੰਘਰਸ਼ ਜਾਰੀ ਹੋਊ।
ਜਿਹੜੇ ਅੱਜ ਆਊਟਸੋਰਸ ਮੁਲਾਜ਼ਮ ਆ, ਅਸੀਂ ਧੱਕਾ ਸਾਡੇ ਨਾਲ ਇਸ ਹੱਦ ਤੱਕ ਸਰਕਾਰ ਤੇ ਮੈਨੇਜਮੈਂਟ ਵੱਲੋਂ ਆ ਵੀ ਕੰਮ ਅਸੀਂ ਉਹੀ ਕਰਦੇ ਹਾਂ ਜੋ ਇੱਕ Regular ਮੁਲਾਜ਼ਮ ਕਰਦਾ, ਬਦਲੇ ਸਾਨੂੰ ਅੱਠ ਨੌ ਹਜ਼ਾਰ ਰੁਪਇਆ, ਦਸ ਹਜ਼ਾਰ ਰੁਪਏ 'ਤੇ ਅਸੀਂ ਕੰਮ ਕਰ ਰਹੇ ਹਾਂ। ਰੋਜ਼ ਕੀਮਤੀ ਜਾਨਾਂ ਜਿਹੜੇ ਵਰਕਰ ਆ ਉਹਨਾਂ ਦੀ ਡੈਥ ਹੋ ਰਹੀ ਆ। ਸਾਡੇ ਕੰਮ ਦਾ ਕ੍ਰੈਡਿਟ ਲੈਂਦੀ ਹੈ ਸਰਕਾਰ। ਮੁੱਖ ਮੰਤਰੀ ਸਾਹਿਬ ਕਹਿੰਦੇ ਅਸੀਂ ਨਿਰਵਿਘਨ, ਜਾਂ ਮੈਨੇਜਮੈਂਟ ਕਹਿੰਦੀ ਵੀ ਲੋਕਾਂ ਨੂੰ ਨਿਰਵਿਘਨ ਬਿਜਲੀ ਸਪਲਾਈ ਕਰ ਰਹੇ ਹਾਂ, ਪਰ ਜਿਹੜੇ ਕੰਮ ਇਹ ਕਰ ਰਹੇ ਆ ਉਹਨਾਂ ਦੀ ਜ਼ਿੰਦਗੀ ਤਾਂ ਹਨੇਰਾ, ਕਿਉਂਕਿ ਦਸ ਹਜ਼ਾਰ ਨਾਲ ਅੱਜ ਕੱਲ੍ਹ ਦੀ ਮਹਿੰਗਾਈ 'ਚ ਚਾਰ ਜੀਆਂ ਦਾ ਪਰਿਵਾਰ ਕਿਵੇਂ ਤੁਰ ਸਕਦਾ? ਇੱਕ ਬੰਦੇ ਦਾ ਖਰਚਾ ਨਹੀਂ ਤੁਰਦਾ। ਇਸ ਕਰਕੇ ਅੱਜ ਅਸੀਂ ਆਪਦਾ ਦੁੱਖ ਰੋਣ ਆਏ ਹਾਂ ਇੱਥੇ ਮੈਨੇਜਮੈਂਟ ਕੋਲੇ। ਜਿਹੜੀ ਮੈਨੇਜਮੈਂਟ ਆ ਜਾਂ ਸਰਕਾਰ ਆ, ਉਹ ਨਿੱਜੀਕਰਨ ਦੀ ਪਾਲਿਸੀ ਚੱਲਦੀ ਹੋਈ ਜਿਹੜੀ ਬਿਜਲੀ ਆ ਉਹ ਕਾਰਪੋਰੇਟ ਘਰਾਣਿਆਂ ਨੂੰ ਸਮਾਉਣ ਦੇ ਰਾਹ ਪਈ ਹੋਈ ਆ, ਉਸੇ ਕਾਰਨ ਸਾਡਾ ਰੁਜ਼ਗਾਰ ਕੱਚਾ। ਇਹ ਸੰਘਰਸ਼ ਅਸੀਂ ਲਗਾਤਾਰ ਜਾਰੀ ਰੱਖਾਂਗੇ ਜਦੋਂ ਤੱਕ ਨਿੱਜੀਕਰਨ ਦੀ ਪਾਲਿਸੀ ਰੱਦ ਨਹੀਂ ਹੁੰਦੀ, ਸਾਡਾ ਰੁਜ਼ਗਾਰ ਪੱਕਾ ਨਹੀਂ ਹੁੰਦਾ, ਸਾਡੇ ਪਰਿਵਾਰਾਂ ਨੂੰ ਇਨਸਾਫ ਨਹੀਂ ਮਿਲਦਾ।
ਮੰਗ ਕੀ ਹੈ ਤੁਹਾਡੀ?
ਸਾਡੀ ਮੇਨ ਮੰਗ ਆ ਜੀ ਨਿੱਜੀਕਰਨ ਰੱਦ ਕੀਤਾ ਜਾਵੇ, ਜਿਹੜੇ ਆਊਟਸੋਰਸ ਮੁਲਾਜ਼ਮਾਂ ਨੂੰ ਪੱਕਾ ਕੀਤਾ ਜਾਵੇ, ਗੁਜ਼ਾਰੇਯੋਗ ਤਨਖਾਹ ਜੋ ਉੱਨੀ ਸੌ ਅਠਤਾਲੀ ਦਾ ਐਕਟ ਕਹਿੰਦਾ ਉਹਦੇ ਮੁਤਾਬਕ ਦਿੱਤੀ ਜਾਵੇ। ਸਕਰੀ ਸੁਪਰੀਮ ਕੋਰਟ ਦਾ ਇੱਕ ਆਰਡਰ ਆ, ਉਹ ਕਹਿੰਦਾ ਬਰਾਬਰ ਕੰਮ ਬਰਾਬਰ ਤਨਖਾਹ ਦੇਣੀ ਬਣਦੀ ਇਹਨਾਂ ਮੁਲਾਜ਼ਮਾਂ ਨੂੰ। ਮਤਲਬ ਸਾਡੇ ਨਾਲ ਹਰ ਰਾਹ 'ਤੇ ਧੱਕਾ ਕੀਤਾ ਜਾ ਰਿਹਾ। ਜੋ ਕਾਨੂੰਨ ਕਹਿੰਦਾ ਉਹਦੇ ਮੁਤਾਬਕ ਨਾ ਤਨਖਾਹ ਦਿੱਤੀ ਜਾ ਰਹੀ ਆ, ਨਾ ਬਰਾਬਰ ਕੰਮ ਬਰਾਬਰ ਤਨਖਾਹ ਦਾ ਨਿਯਮ ਲਾਗੂ ਕੀਤਾ ਜਾ ਰਿਹਾ, ਤੇ ਪਿਛਲੀਆਂ ਸਰਕਾਰਾਂ ਨਾਲੋਂ ਵੀ ਗਾਂਹ ਟੱਪਦੀ ਹੋਈ ਇਹ ਸਰਕਾਰ ਨਿੱਜੀਕਰਨ ਦੀ ਪਾਲਿਸੀ ਲਾਗੂ ਕਰ ਰਹੀ ਆ। ਇਸ ਪਾਲਿਸੀ ਨੇ ਆਉਣ ਵਾਲੇ ਦਿਨਾਂ 'ਚ ਜਿਵੇਂ ਲੋਕਾਂ ਦੇ ਇਲਾਜ ਕਰਾਉਣਾ ਅੱਜ ਕੱਲ੍ਹ ਔਖਾ, ਬਿਜਲੀ ਵੀ ਲੋਕਾਂ ਦੇ ਹੱਥਾਂ 'ਚੋਂ ਬਾਹਰ ਜਾਣੀ ਜਦੋਂ ਕਾਰਪੋਰੇਟ ਘਰਾਣਿਆਂ ਨੇ ਇਹ ਬਿਜਲੀ ਸਾਂਭ ਲੈਣੀ ਹੈ।
ਕਿੰਨੇ ਸਮੇਂ ਲਈ ਅੱਜ ਧਰਨਾ ਹੈ ਤੁਹਾਡਾ?
ਇਹ ਅੱਜ ਅਸੀਂ ਸ਼ੁਰੂਆਤ ਆ। ਇਹ ਮੈਨੇਜਮੈਂਟ ਤੇ ਸਰਕਾਰ ਦਾ ਰਵੱਈਆ ਕੀ ਲੈ ਕੇ ਆਉਂਦੇ ਆ, ਉਹ ਕੀ ਇਸ ਬਾਰੇ ਸੋਚਦੇ ਸਾਡੇ ਮੰਗਾਂ ਬਾਰੇ, ਉਹਦੇ ਤੇ ਗਾਂਹ ਡਿਪੈਂਡ ਕਰਨਾ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।